ਭਾਰਤ ਚੋਣ ਕਮਿਸ਼ਨ ਨੇ ਮੌਜੂਦਾ ਲੋਕ ਸਭਾ ਚੋਣਾਂ ਦੇ ਪੰਜਵੇਂ ਗੇੜ ਤਹਿਤ ਹੋਈ VOTING ਨਾਲ ਸੰਬੰਧਤ ਰਾਤ 11:30 ਵਜੇ ਤੱਕ ਦੇ ਅੰਕੜੇ ਜਾਰੀ ਕੀਤੇ ਨੇ। ਚੋਣ ਕਮਿਸ਼ਨ ਵੱਲੋਂ ਅੰਕੜਿਆਂ ਦੇ ਆਧਾਰ ਤੇ ਕਿਹਾ ਗਿਆ ਹੈ ਕਿ ਇਸ ਗੇੜ ਤਹਿਤ ਕੁੱਲ 60.09% VOTING ਦਰਜ ਕੀਤੀ ਗਈ ਹੈ। ਚੋਣ ਕਮਿਸ਼ਨ ਵੱਲੋਂ ਜਾਰੀ ਅੰਕੜਿਆਂ ਅਨੁਸਾਰ ਬਿਹਾਰ ਦੀਆਂ 5 ਲੋਕ ਸਭਾ ਸੀਟਾਂ ਤੇ 54.85%, ਜੰਮੂ ਕਸ਼ਮੀਰ ਦੀ ਇੱਕ ਸੀਟ ਤੇ 56.73%, ਝਾਰਖੰਡ ਦੀਆਂ 3 ਸੀਟਾਂ ਤੇ 63.07%, ਲੱਦਾਖ ਦੀ ਇੱਕ ਸੀਟ ਤੇ 69.62%, ਮਹਾਰਾਸ਼ਟਰ ਦੀਆਂ 13 ਸੀਟਾਂ ਤੇ 54.29%, ਉੜੀਸਾ ਦੀਆਂ 5 ਸੀਟਾਂ ਤੇ 67.59%, ਉੱਤਰ ਪ੍ਰਦੇਸ਼ ਦੀਆਂ 14 ਸੀਟਾਂ ਤੇ 57.79% ਅਤੇ ਪੱਛਮੀ ਬੰਗਾਲ ਦੀਆਂ 7 ਸੀਟਾਂ ਤੇ 74.65% ਵੋਟਾਂ ਪਈਆਂ ਨੇ। 6 ਸੂਬਿਆਂ ਅਤੇ 2 ਕੇਂਦਰ ਸ਼ਾਸਤ ਪ੍ਰਦੇਸ਼ਾਂ 'ਚ ਪੈਂਦੀਆਂ 49 ਲੋਕ ਸਭਾ ਸੀਟਾਂ ਤੇ ਕੁੱਲ 60.09% VOTING ਹੋਈ ਹੈ। ਇਸ ਗੇੜ ਦੀ ਸਮਾਪਤੀ ਨਾਲ ਹੁਣ 25 ਰਾਜਾਂ ਅਤੇ ਕੇਂਦਰ ਸ਼ਾਸਤ ਪ੍ਰਦੇਸ਼ਾਂ ਵਿੱਚ ਪੈਂਦੀਆਂ 428 ਲੋਕ ਸਭਾ ਸੀਟਾਂ ਲਈ ਮਤਦਾਨ ਮੁਕੰਮਲ ਹੋ ਗਿਆ ਹੈ। ਇਸ ਤੋਂ ਇਲਾਵਾ ਅਰੁਣਾਚਲ ਪ੍ਰਦੇਸ਼, ਸਿੱਕਮ, ਆਂਧਰਾ ਪ੍ਰਦੇਸ਼ ਦੀਆਂ ਸਾਰੀਆਂ ਅਤੇ ਉੜੀਸਾ ਰਾਜ ਵਿਧਾਨ ਸਭਾ ਦੀਆਂ 63 ਸੀਟਾਂ ਲਈ ਵੀ VOTING ਮੁਕੰਮਲ ਹੋ ਗਈ ਹੈ। ਪ੍ਰਧਾਨ ਮੰਤਰੀ ਨਰੇਂਦਰ ਮੋਦੀ ਨੇ ਬਾਰਾਮੁੱਲਾ ਦੇ ਵੋਟਰਾਂ ਦੀ ਵੱਧ ਮਤਦਾਨ ਲਈ ਤਾਰੀਫ਼ ਕੀਤੀ ਹੈ। ਬਾਰਾਮੁੱਲਾ 'ਚ 35 ਸਾਲਾਂ ਬਾਅਦ ਇੰਨੀ ਵੱਡੀ ਗਿਣਤੀ 'ਚ ਵੋਟਾਂ ਪਈਆਂ ਨੇ। ਇਸ ਸੀਟ ਤੇ 56.73% VOTING ਦਰਜ ਹੋਈ ਹੈ। ਪ੍ਰਧਾਨ ਮੰਤਰੀ ਮੋਦੀ ਨੇ ਇੱਕ ਸੋਸ਼ਲ ਮੀਡੀਆ ਪੋਸਟ 'ਚ ਵੋਟਰਾਂ ਦੀ ਸ਼ਲਾਘਾ ਕਰਦਿਆਂ ਕਿਹਾ ਕਿ ਸਰਗਰਮ ਭਾਗੀਦਾਰੀ ਇੱਕ ਵਧੀਆ ਰੁਝਾਨ ਹੈ।